ਚੱਲ ਦੋ ਤੇ
ਭਾਜੀ, ਪਬਲਿਕ ਦਿਖਾ ਦਿਓ।
ਕਰ ਲਾ ਗੱਲ।
ਹਾਂ, ਗੋਲੀ ਨੰਗੀ ਵੈਰੀ ਠੀਕ ਆ।
ਮੇਰੀ ਵਿੱਚ ਆਉਣੀ ਚਾਹੀਦੀ ਹੈ।
ਲੈ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਨੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਦੇ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ। ਇਸ ਤਰ੍ਹਾਂ ਦੇ ਉਪਰਾਲੇ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਹੈ, ਸਿੱਖਿਆ ਮਿਲਦੀ ਹੈ। ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਸ ਤਰ੍ਹਾਂ ਹੀ ਅੱਗੇ ਨੂੰ ਸਰਕਾਰਾਂ ਕਰਦੀਆਂ ਰਹਿਣ ਤਾਂ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਹਾਕਮ ਸਿੰਘ ਹੈ ਜੀ, ਦਮਦਮਾ ਸਾਹਿਬ, ਤਲਵੰਡੀ ਸਾਬੋ।
ਮੇਰਾ ਹੋਣਾ ਗੁਰਾਂ ਦੇ ਨਾਲੋਂ।
ਚਲਾਉਣੀ ਗੱਡੀ ਆ ਪੱਕੀ ਸੜਕ ਆ।
ਆ ਫੜਿਓ।
ਇਸ ਟੀਵੀ ਚੱਲ ਰਿਹਾ। ਕੱਲ੍ਹ।
ਮੱਥਾ ਟੇਕ ਲਓ, ਮੱਥਾ ਟੇਕ ਲਓ, ਮੱਥਾ ਟੇਕ ਲਓ।
ਹਾਂਜੀ ਵਾਹਿਗੁਰੂ ਜੀ। ਮਾਤਾ ਜੀ ਪ੍ਰਸ਼ਾਦ ਲੈ ਲਓ ਭਾਈ, ਪ੍ਰਸ਼ਾਦ।
ਓ ਸਿਮਰਾਂ ਤੇਰਾ ਨਾਮ ਵਾਹਿਗੁਰੂ, ਸਿਮਰਾਂ ਤੇਰਾ ਨਾਮ ਵਾਹਿਗੁਰੂ।
ਮੇਰਾ ਨਾਮ ਮਨਜੀਤ ਸਿੰਘ, ਬਠਿੰਡਾ ਤੋਂ ਰਹਿਣ ਵਾਲੇ ਹਾਂ। ਅੱਜ ਅਸੀਂ ਤਲਵੰਡੀ ਸਾਬੋ ਦਰਸ਼ਨ ਕਰਨ ਚੱਲੇ ਸੀ। ਇਹ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ 350 ਸਾਲਾ ਸ਼ਹੀਦੀ ਪ੍ਰਕਾਸ਼ ਪੁਰਬ ਮਨਾਉਣ ਲਈ ਸੱਚੇ ਪਾਤਸ਼ਾਹ ਪੰਜਾਬ ਸਰਕਾਰ ਦਾ ਉਪਰਾਲਾ ਵਧੀਆ ਲੱਗਿਆ ਸਾਨੂੰ, ਦਰਸ਼ਨ ਕਰਦੇ ਆਂਗੇ।
ਜੀ, ਮੇਰਾ ਨਾਮ ਜਨਕ ਸਿੰਘ ਹੈ ਜੀ। ਅਸੀਂ ਭਾਗੀ ਬੰਦਰ ਦੇ ਰਹਿਣ ਵਾਲੇ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਕੀਰਤਨ ਸਾਹਿਬ ਚੱਲ ਕੇ ਅਨੰਦਪੁਰ ਸਾਹਿਬ ਜਾ ਰਿਹਾ ਜੀ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਸਿੰਘ, ਪਿੰਡ ਭਾਗੀ ਬਾਂਦਰ ਜੀ। ਇਹ ਸਰਕਾਰਾਂ ਦਾ ਬਹੁਤ ਵਧੀਆ ਉਪਰਾਲਾ ਜੀ, ਲੋਕਾਂ ਨੂੰ ਉਤਸ਼ਾਹ ਕਰਦੇ ਆ ਜੀ। ਗੁਰੂ ਤੇਗ ਬਹਾਦਰ ਸਾਹਿਬ, ਦਸੇ ਗੁਰੂਆਂ ਦੇ ਸਾਨੂੰ ਨਾਮ ਮਨਾਉਣੇ ਚਾਹੀਦੇ ਆ ਜੀ। ਬਹੁਤ ਵਧੀਆ ਸਰਕਾਰ ਦਾ ਉਪਰਾਲਾ ਜੀ, ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੀ। ਸਾਡੇ ਪਿੰਡ ਭਾਗੀ ਬਾਂਦਰ ਦਾ ਅਸੀਂ 3-4 ਦਿਨ ਹੋ ਗਏ ਜੀ ਇੱਥੇ ਸਾਫਾ ਸਫਾਈ ਕਰਨ ਲੱਗੇ ਹੋਏ ਆ ਵੀ ਸਾਫਾ ਸਫਾਈ ਹੋ ਗਈ ਸੜਕਾਂ ਦੇ ਉੱਤੇ। ਬਹੁਤ ਜ਼ਿਆਦਾ ਪ੍ਰਬੰਧ ਕਰੇ ਆ ਜੀ ਲੋਕਾਂ ਨੇ, ਬਹੁਤ ਸੋਹਣਾ ਉਹ ਕਰਿਆ ਜੀ। ਮਤਲਬ ਕਿ ਇਹ ਜਿਹੇ ਹਰ ਇੱਕ ਸਰਕਾਰ ਨੂੰ ਬਣਾਉਣੇ ਚਾਹੀਦੇ ਆ ਜੀ। ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਬੀਬਾ ਬਲਜਿੰਦਰ ਕੌਰ ਦਾ ਇੱਥੋਂ।